ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ Amritsar ਤੋਂ। ਸਥਾਨਕ ਸਰਕਾਰਾਂ ਬਾਰੇ ਮੰਤਰੀ ਅਨਿਲ ਜੋਸ਼ੀ ਦੇ ਦਫ਼ਤਰ ਨੂੰ ਤਾਲਾ ਲਾਉਣ ਗਏ ਯੂਥ ਕਾਂਗਰਸ ਦੇ ਵਰਕਰਾਂ ਨਾਲ ਪੁਲਿਸ ਦੀ ਝੜਪ ਹੋ ਗਈ ਹੈ। ਵਧੇਰੀ ਜਾਣਕਾਰੀ ਲਈ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਰਾਜੀਵ, ਯੂਥ ਕਾਂਗਰਸ ਦੇ ਵਰਕਰ ਅਨਿਲ ਜੋਸ਼ੀ ਦੇ ਦਫ਼ਤਰ ਨੂੰ ਤਾਲਾ ਕਿਉਂ ਲਾਉਣ ਗਏ ਸੀ?
ਜੀ, ਯੂਥ ਕਾਂਗਰਸ ਦੇ ਵਰਕਰਾਂ ਦਾ ਇਹੀ ਕਹਿਣਾ ਹੈ ਕਿ ਅਨਿਲ ਜੋਸ਼ੀ ਵੱਲੋਂ ਜੋ ਸਨ ਸਥਾਨਕ ਸਰਕਾਰਾਂ ਦੇ ਉਹ ਮੰਤਰੀ ਨੇ ਪੰਜਾਬ ਦੇ, ਔਰ ਜੇਕਰ ਅਸੀਂ ਉਹਨਾਂ ਦੇ ਆਪਣੇ ਸ਼ਹਿਰ ਦੀ ਗੱਲ ਕਰੀਏ Amritsar, ਜਿੱਥੇ ਉਹਨਾਂ ਦਾ ਆਪਣੀ ਰਿਹਾਇਸ਼ ਹੈ, ਉਸ ਸ਼ਹਿਰ ਦੀ ਬਹੁਤ ਬੁਰੀ ਹਾਲਤ ਹੈ। ਜੇਕਰ ਸ਼ਹਿਰ ਦੀਆਂ ਸੜਕਾਂ ਦੀ ਗੱਲ ਕਰੀਏ ਜਾਂ ਫਿਰ ਹੋਰ ਸ਼ਹਿਰ ਦੇ ਵਿਕਾਸ ਦੀ ਗੱਲ ਕਰੀਏ ਤਾਂ ਬਹੁਤ ਬੁਰੇ ਹਾਲਾਤਾਂ ਦੇ ਵਿੱਚ Amritsar ਦੇ ਲੋਕ ਰਹਿ ਰਹੇ ਨੇ ਔਰ ਬਰਸਾਤਾਂ ਦਾ ਮੌਸਮ ਹੋਣ ਕਰਕੇ ਜਗ੍ਹਾ ਜਗ੍ਹਾ ਸੜਕਾਂ ਦੇ ਉੱਪਰ ਪਾਣੀ ਇਕੱਠਾ ਹੋ ਰਿਹਾ, ਲੋਕਾਂ ਨੂੰ ਖਾਸੀਆਂ ਦਿੱਕਤਾਂ ਪੇਸ਼ ਹੁੰਦੀਆਂ ਨੇ ਆਪਣੇ ਆਪਣੇ ਕੰਮਾਂ ਕਾਰਾਂ ਤੇ ਜਾਣ ਲਈ। ਇਸੇ ਕਰਕੇ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਅਨਿਲ ਜੋਸ਼ੀ ਦਾ ਜੋ ਕੈਂਪ ਆਫਿਸ ਹੈ ਉਸ ਦੇ ਬਾਹਰ ਤਾਲਾ ਲਗਾਇਆ ਜਾਵੇ। ਪਰ ਜਿਸ ਤਰ੍ਹਾਂ ਹੀ ਪੁਲਿਸ ਨੂੰ ਇਹਨਾਂ ਦੇ ਉੱਥੇ ਆਉਣ ਦੀ ਭਿਣਕ ਲੱਗੀ ਤਾਂ ਭਾਰੀ ਜੋ ਪੁਲਿਸ ਸੁਰੱਖਿਆ ਦਸਤਾ ਹੈ ਉੱਥੇ ਤਾਇਨਾਤ ਕਰ ਦਿੱਤਾ ਗਿਆ ਸੀ। ਜਿਸ ਤਰ੍ਹਾਂ ਹੀ ਇਹ ਲੋਕ ਅਨਿਲ ਜੋਸ਼ੀ ਦੇ ਦਫ਼ਤਰ ਵੱਲ ਵਧਣ ਲੱਗੇ ਤਾਂ ਪੁਲਿਸ ਨੇ ਇਹਨਾਂ ਨੂੰ ਰੋਕਿਆ, ਜਿਸ ਦੌਰਾਨ ਇਹਨਾਂ ਤੇ ਪੁਲਿਸ ਵਿਚਾਲੇ ਜੋ ਹੈ ਝੜਪਾਂ ਵੀ ਹੋਈਆਂ।
ਧੰਨਵਾਦ ਰਾਜੀਵ ਗੱਲਬਾਤ ਲਈ।